ਏਅਰਪੋਰਟ ਤੋਂ ਹੁਣ ਮੈਟਰੋ ਸਟੇਸ਼ਨ ਨੂੰ ਚੱਲ ਪਏ। ਬਹੁਤ ਉਹ ਹੈ ਤਾਂ ਸਾਰਾ ਮਾਹੌਲ ਹੈ। ਦੇਖੋ ਬਈ, ਠੰਡਾ ਏਰੀਆ ਹੈ, ਏਸੀ ਉਸੀ ਚੱਲਦੇ ਸੀ। ਬਹੁਤ ਗਰਮੀ ਸੀ ਏਅਰਪੋਰਟ ਦੇ ਬਾਹਰ, ਇੱਥੇ ਬਹੁਤ ਫਰਕ ਹੈ। ਵਾਹ, ਦੇਖੋ ਬਈ ਯਾਰ ਦਿੱਲੀ।
ਮੈਂ ਕਹਿੰਦਾ ਯਾਰ ਨਜ਼ਾਰਾ ਹੀ ਬੜਾ
ਦੇਖੋ
ਉਹੀ ਗੱਲ ਹੈ।
ਜਮਾ ਵੱਖਰਾ ਬਾਈ ਫਰਕ ਹੈ ਬਹੁਤ ਜ਼ਿਆਦਾ ਇਹ ਚੀਜ਼ਾਂ ਦਾ। ਬਈ ਮੈਟਰੋ ਦੀ ਲੈ ਲਈ ਟਿਕਟ ਤੇ ਮੁੰਡੇ ਆਪਣੇ ਲੰਘ ਰਹੇ ਆ। ਹੁਣ ਜੋਤ ਰਹਿ ਗਿਆ ਇਕੱਲਾ, ਖੁੱਲ੍ਹ ਗਿਆ ਭਾਈ। ਧਿਆਨ ਹੈ, ਜਸਕੀਰਤ ਸਿੰਘ ਹੈ, ਇਹ ਆਪਣਾ ਭਾਈ ਲਵਪ੍ਰੀਤ ਸਿੰਘ ਹੈ। ਮਿੱਤਰੋ, ਦਿੱਲੀ ਮੈਟਰੋ 'ਤੇ ਚੜ੍ਹਦੇ ਹਾਂ। ਟਿਕਟਾਂ ਤੁਹਾਨੂੰ ਦਿਖਾਤੀਆਂ ਜਦੋਂ ਪੰਜਾਂ ਨੇ ਲੈ ਲਈਆਂ ਸੀ। ਦੇਖੋ ਮੈਟਰੋ ਦਾ ਵਿੱਚੋਂ ਵੀ ਦਿਖਾਉਣਾ ਤੁਹਾਨੂੰ ਵਿਊ। ਲੋਕ ਉਤਰੀ ਜਾਂਦੇ ਆ ਤੇ ਆਪਾਂ ਗਏ ਚਾੜਾ। ਬਹੁਤ ਬਈ ਮਾਹੌਲ ਵਧੀਆ, ਵਿੱਚੋਂ ਬਹੁਤ ਸਾਫ ਸਫਾਈ ਹੈ ਬਈ, ਏਸੀ ਚੱਲਦੇ ਆ, ਸਹੀ ਆ। ਬਾਕੀ ਟਿਕਟਾਂ ਟੁਕਟਾਂ ਤਾਂ ਆ ਜਾ ਬਹਿ ਜਾ। ਲੈ ਵੀ ਬਹਿ ਗਏ। ਦੇਖਦੇ ਹਾਂ ਵੀ ਬਹੁਤ ਮਾਹੌਲ ਵਧੀਆ ਵਿੱਚੋਂ ਮੈਟਰੋ ਦਾ। ਹੁਣ
ਦਰਵਾਜ਼ੋਂ ਸੇ ਹਟ ਕਰ ਖੜੇ ਹੋਂ।
ਚੱਲਦੀ ਦਾ ਵੀ ਪਤਾ ਨਹੀਂ ਲੱਗਦਾ ਜਮਾ, ਦੇਖੀ ਚੱਲੂਗੀ। ਇਹ ਲੈ ਵੀ ਲੱਗੀ ਹੈ ਚੱਲਣ, ਖੜਕਾ ਖੁੜਕਾ ਪੂਰੀ ਨਹੀਂ। ਚੱਲ ਵੀ ਚੱਲ ਪਈ ਭਾਈ, ਇਹਦਾ ਬਾਈਕ ਹੀ ਉੱਡ ਗਈ ਓਏ। ਇਹਦਾ ਪੁੱਠੀ ਚੱਕਤੀ ਇਹਨਾਂ ਨੇ ਵੀਡੀਓ। ਹਾਂ, ਪਤਾ ਨਹੀਂ ਕੁਰਸੀਆਂ ਦੂਜੀਆਂ ਦੇ ਪਾਸੇ ਬੈਠਿਆ, ਪਰ ਜਾਈ ਪੁੱਠੀ ਜਾਂਦੀ ਹੈ। ਕਿਉਂ ਬਾਈ ਪੁੱਠੀ ਜਾਂਦੀ ਹੈ? ਹੈਂ ਦੱਸੋ ਜੀ। ਆਹ ਦੇਖੋ ਇੱਧਰ ਨੂੰ ਜਾਈ ਜਾਂਦੀ ਹੈ ਬੈਕ ਨੂੰ, ਇਹਦਾ ਕਿਹੜਾ ਬੜਾ ਪਤਾ ਲੱਗਦਾ ਚੱਲਦੀ ਦਾ। ਦੇਖੋ ਬਾਕੀ ਮਾਹੌਲ ਹੀ ਬਹੁਤ ਵਧੀਆ ਯਾਰ ਵਿੱਚੋਂ। ਮੈਂ ਤੁਹਾਨੂੰ ਖੜਾ ਹੋ ਕੇ ਦਿਖਾਉਣਾ। ਆਹ ਇੱਧਰਲੀਆਂ ਟਿਕਟਾਂ ਦਾ ਸੀਟਾਂ ਦਾ ਮੂੰਹ ਇੱਧਰ ਹੈ, ਜੇ ਅੱਧੀਆਂ ਸਾਈਡ ਮੂੰਹ ਨੂੰ ਆ ਉਹ 'ਚ ਜਾਊਂਗੇ ਐਂ ਨੂੰ ਲੱਗੂਗਾ ਤਾਂ ਪਰਾਂ ਨੂੰ ਆ। ਆਹ ਦੇਖੋ ਇਹਨਾਂ ਦੇ ਬਹਿ ਜਾਈਏ ਤਾਂ ਹੁਣ ਐਂ ਨੂੰ ਸਹੀ ਚੱਲਦੀ ਹੈ।
Press the emergency alarm button in case some object or person is stuck doors or any other.
ਹੁਣ ਆਪਾਂ ਕਿੱਥੇ ਉਤਰਾਂ? ਦੇਖੋ ਐ ਬਾ ਬਣਾਤੀ ਬੈਠੇ।
Closing of doors.
ਇਹ ਸੀਟਾਂ, ਆਹ ਸੀਟਾਂ ਉਰਾਂ ਨੂੰ ਹੈ, ਆਹ ਸੀਟਾਂ ਇੱਧਰ ਨੂੰ ਹੈ, ਉਲਟ ਲੱਗੀਆਂ ਉਧਰੋਂ ਉਧਰ ਹੀ ਸਾਰੀਆਂ।
ਠੰਡ ਵਾਲਾ ਯਾਰ ਮਾਹੌਲ ਹੀ ਬੜਾ ਕਾਇਮ ਹੈ। ਇਹ ਤਾਂ ਰੂਮ ਬਣਾਤਾ ਜਮਾ, ਬਾਹਲਾ ਏਸੀ ਉਸੀ ਕਾਇਮ ਹੈ ਯਾਰ।
Passengers going towards the airport
ਜਮਾ ਐਨ ਬਰਫ਼ ਬਣਾਤੀ ਜਮਾ ਗੱਡੀ। ਲੈ ਐਰੋ ਸਿਟੀ ਆ ਗਏ ਬਈ, ਹੁਣ ਸਟੇਸ਼ਨ ਆ ਗਿਆ ਐਰੋ ਸਿਟੀ। ਇੱਥੇ ਉਤਰਾਂਗੇ, ਉਤਰਦੇ ਦੇਖਿਓ। ਬਾਕੀ ਬਹੁਤ ਯਾਰ ਸਫ਼ਰ ਕਰਨਾ ਨਜ਼ਾਰਾ ਹੈ ਮੈਟਰੋ 'ਚ, ਵੱਖਰੀ ਸੁਭਾਅ ਇਹਦਾ ਵੀ। ਲੈ ਗਈ ਰੋਕ।
This station is Delhi Aerocity.
Aero city. ਇਹ ਗਿਆ ਦਰਵਾਜ਼ਾ ਖੁੱਲ੍ਹ, ਯਾਰ ਹੋਰੀ ਆ ਗਏ ਬਾਹਰ। ਇਹਦੇ ਬਹੁਤ ਬਾਈ ਸਟੇਸ਼ਨ ਤੇ ਸਾਫ਼ ਸਫਾਈ ਆ, ਜਮਾ ਇੱਕ ਨੰਬਰ ਦਾ ਮਾਹੌਲ ਆ। ਦੇਖੋ ਪੌੜੀਆਂ ਪੂੜੀਆਂ ਯਾਰ, ਸਾਰਾ ਮਾਹੌਲ ਹੀ ਚੇਂਜ ਹੈ। ਤਰੱਕੀ ਤਾਂ ਕਹਿੰਦੇ ਬਹੁਤ ਕਰੀ ਹੈ ਤੇ ਦੇਖ ਬੋਲਦੀ ਆ ਤਰੱਕੀ ਕਰੀ ਤਾਂ। ਇੱਥੇ ਕੋਈ ਪਤਾ ਨਹੀਂ ਲੱਗਦਾ ਅਨਪੜ੍ਹ ਦਾ ਨਾ ਪੜ੍ਹੇ ਲਿਖੇ ਵਾਲਾ ਕੰਮ ਹੋ ਗਏ ਸਾਰੇ। ਦੇਖੋ ਵੱਖਰੀ ਸੁਭਾਅ ਦਾ ਇਹ ਚੀਜ਼ਾਂ ਦਾ ਵੀ। ਇੱਥੇ ਫੇਰ ਲਾ ਕੇ ਲੰਘਣਾ ਪਊ ਟਿਕਟਾਂ ਜੀਆਂ। ਆਹ ਸੀ ਟਿਕਟ, ਇਹ ਤੇ ਕਰਤੀ ਸਕੈਨ। ਦੇਖੋ ਆ ਵੀ ਲੰਘਿਆ ਏ ਆਪਣੇ ਵਾਲੇ। ਆ ਛੋਟੂ ਵੀ ਆ ਗਿਆ ਆਪਣਾ ਜਸਕੀਰਤ ਸਿੰਘ। ਸਫਾਈ ਤਾਂ ਬਹੁਤ ਹੈ, ਪਤੰਦਰ ਮੂਤਣ ਦੇ ਵੀ ਰੁਪਈਏ ਲੈਂਦੇ ਆ। ਦੇਖੋ ਆਹ ਦਿੰਨੇ ਆ ਇਹਨੂੰ। ਆਹ ਦੇਖੋ, ਇਹ ਸਟੇਸ਼ਨ ਤੇ ਹੈ ਮੈਟਰੋ ਤੇ।
Aero city, Delhi Aero City.
ਹਾਂ, ਦਿੱਲੀ ਐਰੋ ਸਿਟੀ। ਕੀ ਮੈਟਰੋ ਸਟੇਸ਼ਨ ਤੋਂ ਆ ਗਏ ਮਿੱਤਰੋ ਬਾਹਰੇ ਤੇ ਮੌਸਮ ਹੋ ਗਿਆ ਪੂਰਾ ਸੁਹਾਣਾ। ਮੀਂਹ ਬੱਦਲਵਾਈ ਬਣੀ ਹੋਈ ਹੈ, ਮੀਂਹ ਵਾਲਾ ਮੌਸਮ ਹੈ। ਸਟੇਸ਼ਨ ਤੋਂ ਆ ਗਏ ਬਾਹਰੇ ਮੈਟਰੋ ਵਾਲੇ ਤੋਂ ਦਿੱਲੀ।